ਨਮਸਕਾਰ ਦਰਸ਼ਕੋ, ਮੈਂ ਕਿਰਨ ਵਸਿਸ਼ਟ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਲੋਕਲ ਬਾਡੀ ਡਿਪਾਰਟਮੈਂਟ ਕਰਦਾ ਹੈ ਗੀਤ ਸੰਗੀਤ ਦੇ ਪ੍ਰੋਗਰਾਮਾਂ ਦੇ ਨਾਮ ਦੇ ਉੱਪਰ ਨਜਾਇਜ਼ ਖਰਚ। ਜੀ ਹਾਂ, ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿਣਾ ਹੈਗਾ ਮਨਿੰਦਰ ਸਿੰਘ ਮੰਨਾ ਦਾ, ਜਿਨ੍ਹਾਂ ਨੇ ਮੌਕੇ ਦੀਆਂ ਤਸਵੀਰਾਂ ਵੀ ਦਿਖਾਈਆਂ, ਇਹ ਵੀ ਦੱਸਿਆ ਕਿ ਪ੍ਰੋਗਰਾਮ ਕੈਂਸਰ ਪੀੜਤ ਜਿਹੜੇ ਰੋਗੀ ਨੇ ਉਹਨਾਂ ਵਾਸਤੇ ਕਰਵਾਇਆ ਜਾ ਰਿਹਾ ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੇ ਨੇ ਨਿੰਜਾ ਜੀ, ਜੋ ਕਿ ਪੰਜਾਬ ਦੇ ਮਸ਼ਹੂਰ ਗਾਇਕ ਨੇ। ਉਹਨਾਂ ਦਾ ਖਰਚ ਵੀ ਇਸ ਸੰਸਥਾ ਵੱਲੋਂ, ਇਸ ਮਹਿਕਮੇ ਵੱਲੋਂ ਦਿੱਤਾ ਜਾਣਾ ਹੈ। ਤੇ ਨਾਲ ਹੀ ਇੱਥੇ ਜੋ ਪ੍ਰੋਗਰਾਮ ਰੱਖਿਆ ਗਿਆ ਉਸ ਦਾ ਨਾਮ ਰੱਖਿਆ ਗਿਆ ਦਿਲ ਦੀਆਂ ਗੱਲਾਂ, ਤੇ ਵਿੱਚ ਲਿਖਿਆ ਗਿਆ ਕਿ SMS ਕਰੋ। ਕਿਸ ਲਈ SMS ਕਰੋ, ਇਹ ਸਾਰਾ ਕੁਝ ਮਨਿੰਦਰ ਸਿੰਘ ਮੰਨਾ ਜੀ ਹੋਰਾਂ ਕੋਲ ਸੁਣੋ ਤੇ ਉਹ ਕਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਘੇਰ ਰਹੇ ਨੇ ਇਹ ਵੀ ਸੁਣੋ ਜਰਾ।
ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਲੋਕਲ ਬਾਡੀ ਜਿਹੜਾ ਡਿਪਾਰਟਮੈਂਟ ਹੈ ਪੰਜਾਬ ਦਾ, ਇਹ ਨੱਚਣ ਗਾਉਣ ਵਾਲਿਆਂ ਤੇ ਕਿਉਂ ਇੰਨਾ ਮਿਹਰਬਾਨ ਰਹਿੰਦਾ, ਔਰ ਹੋਵੇ ਵੀ ਕਿਉਂ ਨਾ, ਮਹਿਕਮੇ ਦਾ ਮੰਤਰੀ ਆਪ ਭੰਡ ਹੈ, ਨੱਚਣ ਗਾਉਣ ਵਾਲਾ, ਤੇ ਜੇ ਕਿਤੇ ਕੱਲ ਨੂੰ ਸਿਆਸਤ ਤੋਂ ਕਿਨਾਰਾ ਕਰਦਾ ਤੇ ਇਹਨੇ ਪਾਰਟੀ ਵੀ ਇਹੋ ਹੀ ਬਣਾਉਣੀ ਹੈ, ਬੈਂਡ ਵਾਜਾ ਪਾਰਟੀ। ਪਿਛਲੇ ਪਾਸੇ ਮੇਰੇ ਆ ਟੈਂਟ ਲੱਗਾ, ਸਟੇਜ ਲੱਗੀ, ਇੱਕ ਪ੍ਰੋਗਰਾਮ ਹੋਣ ਜਾ ਰਿਹਾ ਔਰ ਬਦਕਿਸਮਤੀ ਹੈ ਇਸ ਪ੍ਰੋਗਰਾਮ ਦੀ ਇੰਪਰੂਵਮੈਂਟ ਟਰਸਟ ਕੋਲੋਂ ਪਰਮਿਸ਼ਨ ਲਈ ਗਈ ਹੈ ਕਿ permission for blood cancer and awareness and drug free Punjab, ਇਹ ਲੈਟਰ ਲਿਖੀ ਗਈ ਹੈ ਕਿ ਅਸੀਂ ਆ ਕੈਂਸਰ ਦਾ ਕੈਂਪ ਲਾਉਣਾ ਔਰ ਇਹਦੇ ਲਈ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਆ ਇਹਨਾਂ ਦੀ ਲੈਟਰ ਹੈ ਜਿਹੜੀ ਇਹਨਾਂ ਨੇ ਟਰਸਟ ਦੇ ਵਿੱਚ ਦਿੱਤੀ ਹੈ। ਔਰ ਅੱਗੇ ਦੇਖੋ ਬਲੱਡ ਜਿਹੜਾ ਕੈਂਸਰ ਹੈ ਉਹਦੇ ਨਾਂ ਦੇ ਉੱਤੇ ਕੀ ਹੋ ਰਿਹਾ ਕਿ ਪ੍ਰੋਗਰਾਮ ਹੋ ਰਿਹਾ ਦਿਲ ਦੀਆਂ ਗੱਲਾਂ, ਜਿਹਦੇ 'ਚ ਕੋਈ ਆ ਨਿੰਜਾ ਗਾਇਕ ਹੈ ਉਹ ਆ ਰਿਹਾ। ਕਿਤੇ ਵੀ ਇਸ ਕੰਮ ਨੂੰ ਪ੍ਰਮੋਟ ਨਹੀਂ ਕੀਤਾ ਗਿਆ ਕਿ ਇੱਥੇ ਅਵੇਅਰਨੈਸ ਕੈਂਪ ਲੱਗਣਾ, ਕਿਤੇ ਵੀ ਕੁਝ ਨਹੀਂ ਦੱਸਿਆ ਗਿਆ। ਬੇਸ਼ਰਮੀ ਜਿਹੜੀ ਉਹ ਇਸ ਗੱਲ ਤੇ ਵੀ ਹੈ ਤੇ ਕੈਂਸਰ ਦੇ ਨਾਂ ਦੇ ਉੱਤੇ ਲਾ ਕੇ ਤੇ ਇਹ ਗੱਲਾਂ ਥੱਲੇ ਲਿਖੀਆਂ ਨੇ, ਜੇਕਰ ਤੁਹਾਨੂੰ ਪਿਆਰ ਵਿੱਚ ਧੋਖਾ ਮਿਲਿਆ ਹੈ ਤੁਸੀਂ ਆਪਣੀ ਕਹਾਣੀ ਨੂੰ 5 ਮਿੰਟ ਵਿੱਚ ਵੀਡੀਓ ਜਾਂ ਆਡੀਓ ਬਣਾ ਕੇ ਸਾਨੂੰ ਟਾਈਪ ਕਰਕੇ WhatsApp ਦੇ ਉੱਤੇ ਭੇਜੋ, ਤੁਹਾਨੂੰ ਇਨਾਮ ਦਿੱਤਾ ਜਾਏਗਾ। ਕੀ ਮੈਂ ਪੁੱਛਣਾ ਚਾਹੁੰਦਾ, ਇਹ ਮੁੰਨਾ ਭਾਈ MBBS ਵਾਲਾ ਸੀਨ ਹੋਣ ਡਿਆ ਜੀ ਕਿ ਉਹਦੇ ਵਿੱਚ ਹੁੰਦਾ ਸੀਗਾ ਕਿ ਨੱਚਣ ਗਾਉਣ ਨਾਲ ਸ਼ਾਇਦ ਮਰੀਜ਼ ਠੀਕ ਹੋ ਜਾਂਦੇ, ਨਵੀਂ ਕੋਈ ਥੈਰੇਪੀ ਆ ਗਈ ਆ ਕੈਂਸਰ ਪੇਸ਼ੈਂਟ ਦੇ ਵਾਸਤੇ ਜਿਹੜਾ ਇਹ ਕੰਮ ਕੀਤਾ ਜਾ ਰਿਹਾ? ਕਿਉਂਕਿ ਇਹਨਾਂ ਨੇ ਇਹ ਲੈਟਰ ਇਸ ਕਰਕੇ ਦਿੱਤੀ ਹੈ ਕਿ ਵੈਸੇ ਇਹਦਾ ਕਿਰਾਇਆ ਬਣਨਾ ਸੀਗਾ ਜਗ੍ਹਾ ਦਾ 8-9 ਲੱਖ ਰੁਪਈਆ, ਸਿਰਫ ਆਪਣੇ ਪੈਸੇ ਬਚਾਉਣ ਲਈ 8-9 ਲੱਖ ਰੁਪਈਆ ਤਿੰਨਾਂ ਦਿਨਾਂ ਦਾ ਕਿਰਾਇਆ ਬਚਾਉਣ ਲਈ, ਕਿਉਂਕਿ ਇੱਥੇ ਰੇਟ ਹੈ 10 ਰੁਪਏ ਪਰ ਸਕੁਅਰ ਫੁੱਟ ਦਾ। ਚੈਰੀਟੇਬਲ ਦੇ ਨਾਂ ਦੇ ਉੱਤੇ ਪਰਮਿਸ਼ਨ ਲਈ ਗਈ ਹੈ ਔਰ ਚੈਰੀਟੇਬਲ ਦੇ ਨਾਂ ਦੇ ਉੱਤੇ ਇਹਨਾਂ ਨੂੰ ਜਿਹੜਾ ਕਿਰਾਇਆ ਪਿਆ ਰਸੀਦ ਦੇ ਵਿੱਚ ਹੈ ਕਿ 5000 ਰੁਪਈਏ ਦੀ ਇਹਨਾਂ ਦੀ ਰਸੀਦ ਕੱਟੀ ਗਈ ਹੈ ਕਿ ਸਿਰਫ 5000 ਰੁਪਈਏ ਦੇ ਵਿੱਚ ਇਹਨਾਂ ਨੂੰ ਇਹ ਜਿਹੜੀ ਪਰਮਿਸ਼ਨ ਦਿੱਤੀ ਗਈ ਹੈ। ਇਹਦੇ ਵਿੱਚ ਆ ਇਹਨਾਂ ਦੇ ਪੋਸਟਰਾਂ ਦੇ ਵਿੱਚ ਨਿੰਜੇ ਦੀ ਇੱਕ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ, ਕਿਤੇ ਵੀ ਕੈਂਸਰ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਸਾਰੇ ਕਾਗਜ਼ ਮੈਂ ਇਹਨਾਂ ਕੋਲੋਂ ਮੰਗਾਏ ਨੇ ਕਿ 9 ਲੱਖ ਰੁਪਈਏ ਦੀ ਜਗ੍ਹਾ ਦੇ ਉੱਤੇ 5 ਰੁਪਈਏ ਦੇ ਵਿੱਚ ਜਿਹੜੀ ਇਹ ਪਰਮਿਸ਼ਨ ਲਈ। ਦੁੱਖ ਇਹ ਨਹੀਂ ਹੈ ਮੈਨੂੰ ਕਿ ਸ਼ਹਿਰ 'ਚ ਨੱਚਣ ਗਾਉਣ ਦੀ ਜਾਂ ਮਿਊਜ਼ਿਕ ਨਾਈਟ ਹੋ ਰਹੀ ਹੈ, ਦੁੱਖ ਇਸ ਗੱਲ ਦਾ ਕਿ ਕੈਂਸਰ ਜਿਹੜਾ ਉਹਦਾ ਨਾਂ ਵਰਤਿਆ ਗਿਆ ਆਪਣੇ ਨਿੱਜੀ ਮਫਾਦ ਲਈ ਟਰਸਟ ਨੇ। ਮੈਨੂੰ ਦੁੱਖ ਇਸ ਗੱਲ ਦਾ ਵੀ ਹੈ ਕਿ ਟਰਸਟ ਨੇ ਬਿਨਾਂ ਪੂਰੀ ਚਿੱਠੀ ਜਿਹੜੀ ਪੜ੍ਹੇ ਇਹਨਾਂ ਨੂੰ ਉਹ ਮਨਜ਼ੂਰੀ ਦਿੱਤੀ, ਇਹਨਾਂ ਨੂੰ ਪਰਮਿਟ ਕੀਤਾ ਕਿ ਅਫਸੋਸ ਇਸ ਬਾਤ ਕਾ ਨਹੀਂ ਕਿ ਧੰਦਾ ਹੋ ਰਹਾ ਹੈ ਸਾਹਿਬ, ਅਫਸੋਸ ਇਸ ਬਾਤ ਕਾ ਹੈ ਕਿ ਪੜ੍ਹਾ ਲਿਖਾ ਵੀ ਅੰਧਾ ਹੋ ਰਹਾ ਹੈ। ਕੈਂਸਰ ਕੈਂਪ ਦੇ ਨਾਂ ਦੇ ਉੱਤੇ ਪਹਿਲਾਂ ਇਹ ਪੰਜਾਬ ਦੇ ਹਾਲਾਤ ਤੇ ਜਾਣ ਲੈਂਦੇ ਯਾਰ, ਕੈਂਸਰ ਨੇ ਕੀ ਹਾਲਤ ਕਰਕੇ ਰੱਖ ਦਿੱਤੀ ਪੰਜਾਬ 'ਚ, ਕਿ ਸ਼ਾਇਦ ਪ੍ਰੋਗਰਾਮ ਕਰਾਉਣ ਵਾਲਿਆਂ ਦੀ, ਇਸ ਸਿੰਗਰ ਦੀ ਜ਼ਮੀਰ ਜਾਗ ਜਾਂਦੀ ਕਿ ਪੰਜਾਬ ਦੇ ਹਾਲਾਤ ਇਹ ਨੇ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਜਿਹੜਾ ਕੈਂਸਰ ਕੈਪੀਟਲ ਆਫ ਇੰਡੀਆ ਦੇ ਨਾਂ ਨਾਲ ਜਾਣਿਆ ਜਾਂਦਾ। ਬਹੁਤ ਜ਼ਿਆਦਾ ਤਾਦਾਦ ਜਿਹੜੀ ਕੈਂਸਰ ਪੇਸ਼ੈਂਟ ਦੀ ਹੈ ਉਹ ਮਾਲਵਾ ਦੇ ਵਿੱਚ ਹੈ, ਮੁਕਤਸਰ ਜ਼ਿਲ੍ਹੇ ਦੇ ਵਿੱਚ। ਉੱਥੇ ਇਵੈਂਟ ਕਿਉਂ ਨਹੀਂ ਕੀਤਾ ਗਿਆ? ਪੀਜੀਆਈ ਦੇ ਡਾਕਟਰ ਨੇ ਡਾਕਟਰ JS Thakur, ਉਹਨਾਂ ਦੀ ਰਿਪੋਰਟ ਮੁਤਾਬਕ ਸ਼ਰਾਬ, ਸਿਗਰਟ ਨੋਸ਼ੀ ਤੇ ਇਹਦੇ ਨਾਲ ਨਾਲ ਜਿਹੜਾ ਕੈਮੀਕਲ ਰੇਪ ਹੋ ਰਿਹਾ ਪੰਜਾਬ ਦੇ ਵਿੱਚ, ਉਹਦੇ ਕਰਕੇ ਕੈਂਸਰ ਦੀ ਜਿਹੜੀ ਮਾਤਰਾ ਬਹੁਤ ਜ਼ਿਆਦਾ ਤਾਦਾਦ ਵੱਧਦੀ ਜਾਂਦੀ ਹੈ। ਕਿ ਕੈਮੀਕਲ ਰੇਪ ਇਹਨੂੰ ਇਸ ਕਰਕੇ ਕਹਿੰਦੇ ਆ ਕਿ ਕੋਈ ਮਾਤਰਾ ਹੀ ਨਹੀਂ ਤੈਅ ਕੀਤੀ ਗਈ ਕਿਸੇ ਦੇ ਉੱਤੇ, ਫਸਲ ਦੇ ਉੱਤੇ ਛਿੜਕਾਅ ਕਰਨ ਦੀ ਕੈਮੀਕਲ ਦੀ, ਇਸ ਕਰਕੇ ਇਹਨੂੰ ਕੈਂਸਲ ਜਿਹੜਾ ਕੈਮੀਕਲ ਰੇਪ ਦਾ ਨਾਂ ਦਿੱਤਾ ਗਿਆ। ਪੰਜਾਬ ਬ੍ਰੈਡ ਬਾਸਕਟ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ, ਅੱਜ ਪੰਜਾਬ ਦਾ ਨਾਂ ਕੈਂਸਰ ਬਾਸਕਟ ਹੋ ਗਿਆ ਕਿ ਹੁਣ ਡੇਲੀ 18 ਜਣੇ ਜਿਹੜੇ ਉਹ ਕੈਂਸਰ ਦੀ ਚਪੇਟ 'ਚ ਆ ਰਹੇ ਆ। ਇਹ ਰਿਪੋਰਟ ਇਹਨਾਂ ਤਿਆਰ ਕੀਤੀ ਹੈ ਕਿ 18 ਜਣਿਆਂ ਦਾ ਡਾਇਗਨੋਜ਼ ਹੁੰਦਾ ਜਿਹੜਾ ਕੈਂਸਰ ਹੈ। ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਜਿਹੜਾ ਫਰੀਦਕੋਟ ਦੇ ਵਿੱਚ ਹੈ, 4 ਉੱਥੋਂ ਦੇ ਔਨਕੋਲੋਜਿਸਟ, 9 ਜਿਹੜੇ ਰੈਜ਼ੀਡੈਂਟ ਡਾਕਟਰ ਹੈ, ਉਹਨਾਂ ਦੇ ਅਨੁਸਾਰ 20 ਨਵੇਂ ਕੇਸ ਜਿਹੜੇ ਉਹ ਡੇਲੀ ਆ ਰਹੇ ਆ ਔਰ 150 ਜਿਹੜੇ ਰੈਗੂਲਰ ਕੇਸ ਹੈ ਉਹ ਕੈਂਸਰ ਦੇ ਨਾਲ ਉਹਨਾਂ ਨੂੰ ਚੈੱਕ ਕਰਾਉਣ ਆਉਂਦੇ ਨੇ, ਜਿਨ੍ਹਾਂ ਦੀ ਵਾਰੀ 6 ਮਹੀਨੇ ਬਾਅਦ, 3 ਮਹੀਨੇ ਬਾਅਦ ਆਉਂਦੀ ਹੈ। ਤੇ ਸਰਕਾਰ ਇਹਨਾਂ ਨੂੰ ਦਿੰਦੀ ਕੀ ਹੈ ਝੁੰਗੇ ਦੇ ਵਿੱਚੋਂ? 1.5 ਲੱਖ ਰੁਪਈਆ। 1.5 ਲੱਖ ਰੁਪਈਆ ਤਿੰਨਾਂ ਸਿਟਿੰਗਾਂ ਦੇ ਵਿੱਚ ਮੁਕਾ ਦਿੱਤਾ ਜਾਂਦਾ ਇਹਨਾਂ ਦਾ 1.5 ਲੱਖ ਰੁਪਈਆ। ਇਹ ਲੋਕ ਤੇ ਅੱਗੇ ਹੀ ਪੀੜਤ ਹਨ, ਤੁਸੀਂ ਪੈਸੇ ਬਚਾਉਣ ਲਈ ਇਹਨਾਂ ਦਾ ਜਿਹੜਾ ਨਾਂ ਵਰਤਿਆ ਉਹ ਦੁਖਦਾਈ ਹੈ। ਕੌਣ ਕਿਸੇ ਦਾ ਗਮ ਲੈਂਦਾ ਹੈ? ਹਰ ਕੋਈ ਆਪਣਾ ਕੰਮ ਲੈਂਦਾ ਹੈ। ਇਹ ਤਰੀਕੇ ਨਾਲ ਤੁਸੀਂ ਸਿਰਫ ਆਪਣਾ ਕੰਮ ਕੱਢਣ ਲਈ ਇਹ ਸਾਰਾ ਕੁਝ ਕੀਤਾ। ਇਹਨਾਂ ਦੀ ਸਿਫਾਰਿਸ਼ ਮੈਨੂੰ ਕੈਨੇਡਾ ਤੋਂ ਇੱਕ ਭੈਣ ਜੀ ਫੋਨ ਕਰਦੇ ਨੇ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ, ਇਹਨੂੰ ਰੋਕਣ ਦਾ ਕਿਉਂ ਕਰ ਰਹੇ ਹੋ? ਮੈਂ ਕਿਹਾ ਜੀ ਮੈਂ ਰੋਕਣ ਦੇ ਨੂੰ ਬਿਲਕੁਲ ਹੱਕ 'ਚ ਨਹੀਂ ਹੈਗਾ। ਇਹਨਾਂ ਕੈਂਸਰ ਕੈਂਪ ਦੀ ਪਰਮਿਸ਼ਨ ਲਈ ਹੈ ਟਰਸਟ ਤੋਂ, ਆਹ ਪਰਮਿਸ਼ਨ ਟਰਸਟ ਨੇ ਜਾਰੀ ਕੀਤੀ ਇਹਨਾਂ ਨੂੰ, ਇਹ ਇੱਥੇ ਕੈਂਸਰ ਕੈਂਪ ਲਾਉਣ। ਜਿਹੜਾ ਇਹਨਾਂ 5900 ਰੁਪਈਆ ਜਮ੍ਹਾਂ ਕਰਾਇਆ, ਮੈਂ ਉਹ ਵੀ ਮੁੜਾਉਣ ਨੂੰ ਤਿਆਰ ਹਾਂ ਜਾਂ ਮੈਂ ਕਿਸੇ ਕੋਲੋਂ ਸਪਾਂਸਰ ਕਰਾਉਣ ਨੂੰ ਤਿਆਰ ਹਾਂ। ਪਰ ਉਸ ਤੋਂ ਬਾਅਦ ਜਿਹੜਾ ਨੱਚਣ ਗਾਉਣ ਦਾ ਪ੍ਰੋਗਰਾਮ ਰੱਖ ਲਿਆ, ਉਹ ਕਿਉਂ ਰੱਖਿਆ ਗਿਆ? ਤੁਸੀਂ ਕੈਨੇਡਾ ਬੈਠੇ ਹੋ, ਆ 5000 ਰੁਪਈਏ ਦੇ ਵਿੱਚ ਤੁਸੀਂ ਧਿਆਨ ਦਿਓ ਕਿ ਸਾਰੀ ਸੜਕ ਪੁੱਟ ਕੇ ਰੱਖ ਦਿੱਤੀ, 100 ਖੰਭਾ ਇਹਦੇ ਵਿੱਚ ਗੱਡਿਆ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਆ ਕੱਲ੍ਹ ਐਸਯੂ ਵਾਲੇ ਮੈਨੂੰ ਮਿਲੇ ਸੀਗੇ ਕਿ ਜਿਹੜਾ ਆਉਂਦਾ ਇੱਥੇ ਟੋਏ ਪੁੱਟ ਕੇ ਚਲੇ ਜਾਂਦਾ, ਸੜਕਾਂ ਦੇ ਇਹ ਹਾਲ ਕਰਕੇ ਰੱਖ ਦਿੱਤੇ ਨੇ। ਕੀ ਤੁਹਾਡੇ ਕੈਨੇਡਾ 'ਚ ਵੀ ਇਸ ਤਰ੍ਹਾਂ ਕਰਨ ਦਿੰਦੇ ਨੇ? ਉੱਥੇ ਸੜਕ ਦੇ ਉੱਤੇ ਟੈਂਟ ਲਾਉਣ ਦਿੰਦੇ ਨੇ, ਸੜਕ ਨੂੰ ਪੁੱਟਣ ਦਿੰਦੇ ਨੇ? ਇਹ ਤੁਸੀਂ ਗਾਉਣ ਵਜਾਉਣ ਦੇ ਪ੍ਰੋਗਰਾਮ ਦੇ ਨਾਂ ਦੇ ਉੱਤੇ ਕੈਂਸਰ ਦਾ ਨਾਮ ਦਿੱਤਾ। ਨਾਲੇ ਨਿੰਜਾ ਕਦੋਂ ਤੇ ਡਾਕਟਰ ਨਿੰਜਾ ਹੋ ਗਿਆ? ਉਹਦਾ ਕੱਦ ਏਡਾ ਵੱਡਾ ਕਦੋਂ ਹੋ ਗਿਆ ਕਿ ਉਹ ਡਾਕਟਰ ਬਣ ਗਿਆ ਜਿਹੜਾ ਲੋਕਾਂ ਦੇ ਟੈਸਟ ਕਰੂਗਾ? 5000 ਚ ਤੁਸੀਂ ਪਰਮਿਸ਼ਨ ਲੈ ਕੇ ਆ ਸਾਰੀ ਸੜਕ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਪੰਜਾਬ ਨੂੰ ਲਵਾਰਸ ਨਾ ਸਮਝੋ, ਇਹਨੂੰ ਵੀ ਕੈਨੇਡਾ ਵਾਂਗੂ ਹੀ ਸਮਝੋ। ਇੱਥੇ ਇਹ ਨਹੀਂ ਵੀ ਜਿੱਥੇ ਮਰਜ਼ੀ ਟੋਇਆ ਮਾਰ ਲਿਆ, ਜੋ ਮਰਜ਼ੀ ਕਰ ਲਿਆ।
ਕਿ ਇਹਦੇ ਲਈ ਇਹ ਜਿਹੜੇ ਐਸਸੀਓ ਵਾਲੇ ਆ, ਕੱਲ ਟਰਸਟ ਵਾਲਿਆਂ ਨੂੰ ਵੀ ਮਿਲੇ ਸੀ, ਪਰਸੋਂ ਮਿਲੇ ਸੀਗੇ ਜਾ ਕੇ, ਕਿ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ ਹੈ ਜਿਹੜੇ ਚੇਅਰਪਰਸਨ ਨੇ ਕਿ ਸਾਡੀਆਂ ਸੜਕਾਂ ਨੂੰ ਬਚਾਇਆ ਜਾਵੇ। ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਉਹਨੂੰ ਵਰਤਣਾ ਸ਼ੁਰੂ ਕਰ ਦਿੰਦਾ, ਸਾਡੇ ਮੁੜ ਕੇ ਸੜਕਾਂ ਬਣਦੀਆਂ ਨਹੀਂ, ਸਾਡਾ ਸਾਰਾ ਸਿਸਟਮ ਖਰਾਬ ਹੋ ਜਾਂਦਾ। ਪਰ ਦੁੱਖ ਇਸ ਗੱਲ ਦਾ ਹੈ ਕਿ ਜਲਾ ਹੁਆ ਜੰਗਲ ਛੁਪ ਛੁਪ ਕਰ ਰੋਤਾ ਰਹਾ ਕਿ ਲੱਕੜੀ ਉਸੀ ਕੀ ਥੀ ਮਾਚਿਸ ਕੀ ਤੀਲੀ ਮੇਂ। ਇਹ ਹਾਲ ਹੈ ਕਿ ਟਰਸਟ ਆਪ ਹੀ ਪਰਮਿਸ਼ਨਾਂ ਦਿੰਦਾ, ਆਪ ਹੀ ਸੜਕਾਂ ਤੁੜਾਉਂਦਾ। ਕੀ 5000 ਰੁਪਏ 'ਚ ਇਹ ਜਿਹੜੀ ਪਰਮਿਸ਼ਨ ਇਹ ਦੇਣੀ ਜ਼ਰੂਰੀ ਸੀ? ਇਹਦੇ ਲਈ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਮੰਗ ਕੀਤੀ ਹੈ ਟਰਸਟ ਦੀ ਚੇਅਰਪਰਸਨ ਕੋਲੋਂ ਕਿ ਇਹਨਾਂ ਦੀ ਪਰਮਿਸ਼ਨ ਕੈਂਸਲ ਕੀਤੀ ਜਾਵੇ, ਇਹਨਾਂ ਕੋਲੋਂ ਸੜਕ ਦੀ ਭਰਪਾਈ ਕੀਤੀ ਜਾਵੇ। ਜੇ ਪਰਮਿਟ ਕਰਨਾ ਤੇ 3 ਦਿਨ ਦੇ ਪੂਰੇ ਇਹਨਾਂ ਕੋਲੋਂ ਪੈਸੇ ਲਏ ਜਾਣ ਜਿੰਨੇ ਬਣਦੇ ਆ। ਬਾਕੀ ਜੇ ਇਹਨਾਂ ਸਿਰਫ ਕੈਂਸਰ ਦਾ ਕੈਂਪ ਲਾਉਣਾ ਤੇ ਉਹਦੇ ਲਈ ਇਹਨਾਂ ਦੀ ਪਰਮਿਸ਼ਨ ਦਿੱਤੀ ਜਾਵੇ। ਬਾਕੀ ਮਨਜ਼ੂਰੀਆਂ ਵੀ ਟਰਸਟ ਨੇ ਇਹਨਾਂ ਨੂੰ ਲਿਖਿਆ ਸੀ, ਪੁਲਿਸ ਦੀ, ਕਾਰਪੋਰੇਸ਼ਨ ਦੀ, ਨਾ ਮਨਜ਼ੂਰੀਆਂ ਲਈਆਂ। ਕੀ ਗੱਲ ਯਾਰ, ਇੱਥੇ ਗੁੰਡਾ ਰਾਜ ਹੈ, ਇਹ ਜੰਗਲ ਹੈ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਤੰਬੂ ਲਾ ਕੇ ਆਪਣਾ ਪ੍ਰੋਗਰਾਮ ਕਰਨਾ ਸ਼ੁਰੂ ਕਰ ਦੇਵੇ? ਜੇ ਇਹਨਾਂ ਕੈਂਪ ਲਾਉਣਾ ਤੇ 10 ਤੋਂ 5 ਤੱਕ ਆਪਣਾ ਕੈਂਪ ਲਾ ਸਕਦੇ ਆ। ਇਹ ਤੇ ਰਾਤ ਨੂੰ ਇਹਨਾਂ ਦਾ ਕੱਲ ਪ੍ਰੋਗਰਾਮ ਚੱਲਣਾ, ਇਹਦੇ ਵਿੱਚ ਕਿਹੜਾ ਮੈਨੂੰ ਦੱਸੋ ਰਾਤ ਨੂੰ ਜਿਹੜੇ ਕੈਂਸਰ ਵਾਲੇ ਚੈੱਕ ਕਰਾਉਣ ਆਉਣਗੇ ਜਾਂ ਆਪਣਾ ਬੋਨ ਮੈਰੋ ਜਿਹੜਾ ਉਹ ਚੈੱਕ ਕਰਾਉਣ ਆਉਂਦਾ, ਕਿਹੜਾ ਬੰਦਾ ਆਉਂਦਾ? ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਬਿਨਾਂ ਪਰਮਿਸ਼ਨ ਤੋਂ ਇਵੈਂਟ ਕੀਤਾ ਗਿਆ ਤੇ ਜਿੰਨੇ ਵੀ ਆਰਗੇਨਾਈਜ਼ਰ ਨੇ ਜਾਂ ਜਿਹੜਾ ਜਿਹੜਾ ਵੀ ਇਹਦੇ ਵਿੱਚ ਸਿੰਗਰ ਜਾਂ ਜਿਹੜਾ ਜਿਹੜਾ ਹੋਰ ਬੰਦਾ ਇਹਦੇ ਵਿੱਚ ਆਉਂਦਾ, ਉਹਦੇ ਖਿਲਾਫ ਕ੍ਰਿਮੀਨਲ ਜਿਹੜੀ ਕੰਪਲੇਂਟ ਦਰਜ ਕੀਤੀ ਜਾਊਗੀ। ਫਿਰ ਮੈਂ ਕਹਿਣਾ ਚਾਹੁੰਦਾ ਨਿੰਜਾ ਜੀ ਨੂੰ ਕਿ ਕ੍ਰਿਮੀਨਲ ਕੇਸ ਤੁਹਾਡੇ ਤੇ ਦਰਜ ਹੋਊਗਾ। ਫਿਰ ਜੇਲ੍ਹ 'ਚ ਬਹਿ ਕੇ ਇੱਕ ਤਾਸ਼ ਦੀ ਗੇਮ ਹੁੰਦੀ ਸੀਪ ਦੀ ਨਿੰਜਾ 51, ਉਹ ਖੇਡਿਆ ਕਰਿਓ।
ਸੋ ਤੁਸੀਂ ਸਾਰਾ ਮਨਿੰਦਰ ਸਿੰਘ ਮੰਨਾ ਜੀ ਦਾ ਇਹ ਗੱਲਬਾਤ ਸੁਣੀ, ਉਹਨਾਂ ਦੇ ਪੱਖ ਰੱਖੇ, ਇਹ ਵੀ ਕਿਹਾ ਕਿ ਰਾਤ ਦੇ 10 ਵਜੇ ਤੱਕ ਕਿਹੜੇ ਮਰੀਜ਼ ਆਣਗੇ ਬੋਨ ਮੈਰੋ ਟੈਸਟ ਕਰਾਉਣ ਵਾਸਤੇ ਜਾਂ ਕੈਂਸਰ ਪੀੜਤ ਮਰੀਜ਼ ਇੱਥੇ ਰਾਤ ਨੂੰ ਕਿਵੇਂ ਪੁੱਜਣਗੇ ਜੇ ਕਿ ਪ੍ਰੋਗਰਾਮ ਦੇਰ ਤੱਕ ਚੱਲਣਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਪਰਮਿਸ਼ਨਾਂ ਸਾਰੀਆਂ ਨਹੀਂ ਲਿੱਤੀਆਂ ਗਈਆਂ, ਜੋ ਕਿ ਕ੍ਰਿਮੀਨਲ ਕੇਸ ਦਰਜ ਹੋ ਸਕਦਾ। ਨਿੰਜਾ ਜੀ ਨੂੰ ਉਹਨਾਂ ਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਕਿ ਤੁਸੀਂ ਵੀ ਇਹਦਾ ਹਿੱਸਾ ਬਣਦੇ ਹੋ ਤਾਂ ਤੁਹਾਡੇ ਉੱਪਰ ਕ੍ਰਿਮੀਨਲ ਕੇਸ ਹੋ ਸਕਦਾ ਹੈ। ਸੋ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਦੇ ਅੱਖਾਂ ਅੱਗੇ ਉਹਨਾਂ ਦਾ ਅਕਸ ਲਿਆਉਣ ਵਾਸਤੇ ਮਨਿੰਦਰ ਸਿੰਘ ਮੰਨਾ ਨੇ ਸਾਰੇ ਪਹਿਲੂ ਅੱਗੇ ਰੱਖੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਸਰਕਾਰ ਜਾਣਦੀ ਹੈ ਜਾਂ ਮਨਿੰਦਰ ਸਿੰਘ ਮੰਨਾ ਜੀ ਜਾਣਦੇ ਨੇ, ਲੇਕਿਨ ਤਸਵੀਰਾਂ ਸਭ ਕੁਝ ਬੋਲਦੀਆਂ ਨੇ। ਸੋ ਇਸੇ ਤਰ੍ਹਾਂ ਦੇਖਦੇ ਰਹੋ ਖਰੇ ਖਰੇ ਤੇ ਦੇਖਦੇ ਰਹਿਣਾ ਏਵਨ ਪੰਜਾਬੀ, ਨਿਡਰ ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.